ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਕੱਲ੍ਹ ਆਪਾਂ ਚੌਪਦਿਆਂ ਦੇ ਵਿੱਚੋਂ ਸਰਵਣ ਕੀਤਾ ਸੀ ਕਿ ਹੁਕਮਨਾਮਾ ਕਿਵੇਂ ਲੈਣਾ ਚੌਪਦਿਆਂ ਵਾਲਾ। ਅੱਜ ਆਪਾਂ ਤੇਤੁਕੀ ਵਾਲੇ ਸ਼ਬਦ ਦੀ ਵਿਚਾਰ ਕਰਨੀ ਹੈ ਕਿ ਇਸ ਵਿੱਚ ਜੇ ਹੁਕਮਨਾਮਾ ਸਾਹਿਬ ਆਉਂਦਾ ਹੈ, 635 ਅੰਗ ਤੇ ਸ਼ਬਦ ਆਉਂਦਾ ਹੈ। ਤੇਤੁਕੀ ਦਾ ਸੋਰਠ ਮਹੱਲਾ ਪਹਿਲਾ, ਤੇਤੁਕੀ ਤੱਤੇ ਨੂੰ ਸਿਹਾਰੀ, ਇਹ ਵੱਖਰੀ ਸੰਬੰਧਕ ਲਾ ਕੇ ਉਚਾਰਨ ਕਰਨੀ ਹੈ। ਤੁਕੀ ਪਾਠ ਵੱਖਰਾ ਹੈ, ਤੇ ਤੁਕੀ ਇਸ ਤਰ੍ਹਾਂ ਪੋਲੇ ਸ਼ਬਦ ਨੇ, ਤੇ ਤੁਕੀ, ਤੁੱਕੀ ਨਹੀਂ ਕਹਿਣਾ, ਕੱਸ ਕੇ ਨਹੀਂ ਬੋਲਣਾ। ਇਹਦਾ ਮਤਲਬ ਕਿ ਤਿੰਨ ਤਿੰਨ ਲਾਈਨਾਂ ਵਾਲੀਆਂ ਪੰਕਤੀਆਂ ਆਉਣਗੀਆਂ, ਤਿੰਨ ਪਦਿਆਂ ਵਾਲੀਆਂ। ਆਸਾ ਮਨਸਾ ਬੰਧਨੀ ਭਾਈ, ਇੱਥੇ ਵਿਸਰਾਮ ਹੈ। ਕਰਮ ਧਰਮ ਬੰਧਕਾਰੀ, ਪਾਪ ਪੁੰਨ ਜਗ ਜਾਇਆ ਭਾਈ, ਬਿਨਸੈ ਨਾਮ ਵਿਸਾਰੀ। ਇਹ ਮਾਇਆ ਜਗ ਮੋਹਣੀ ਭਾਈ, ਕਰਮ ਸਭੇ ਵੇਕਾਰੀ। ਇੱਥੋਂ ਤੱਕ ਸੰਗਤ ਜੀ ਤਿੰਨ ਲਾਈਨਾਂ ਬਣਦੀਆਂ ਨੇ। ਹੁਕਮਨਾਮਾ ਜਦੋਂ ਵੀ ਲੈਣਾ, ਇੱਥੇ ਪੰਕਤੀ ਪੜ੍ਹ ਕੇ ਦੁਬਾਰਾ ਫਿਰ ਸੰਗਤ ਜੀ ਆਪਾਂ ਉੱਤੋਂ ਆ ਕੇ ਇੱਥੋਂ ਲੈ ਕੇ ਫਿਰ ਇਹ ਪੰਕਤੀ ਪੜ੍ਹਨੀ ਹੈ, ਪਹਿਲੀ ਇਹ, ਦੂਜੀ, ਫਿਰ ਤੀਜੀ ਇਹ ਪੜ੍ਹ ਕੇ ਸੰਗਤ ਜੀ ਇੱਥੇ ਦੋ ਵਾਰੀ ਆਪਾਂ ਪੰਕਤੀ ਪੜ੍ਹਦੇ ਜਦੋਂ ਹੁਕਮਨਾਮਾ ਸਾਹਿਬ ਲੈਂਦੇ ਹਾਂ, ਤੇ ਇਹ ਤਿੰਨ ਪੰਕਤੀਆਂ ਪੜ੍ਹ ਕੇ ਆਪਾਂ ਹੁਕਮਨਾਮਾ ਸਾਹਿਬ ਲੈਣਾ। ਇਹ ਤੇ ਤੁਕੀ ਵਾਲੇ ਸ਼ਬਦ ਨੇ, ਇਹ ਧਿਆਨ ਰੱਖਣਾ। ਸੁਨ ਪੰਡਤ ਕਰਮਾਕਾਰੀ, ਪੰਡਤ ਤੇ ਵਿਸਰਾਮ ਲਾਉਣਾ। ਸੁਨ ਪੰਡਤ ਕਰਮਾਕਾਰੀ, ਜਿਤ ਕਰਮ ਸੁਖ ਊਪਜੈ ਭਾਈ, ਉਪਜੇ ਨਹੀਂ ਪੜ੍ਹਨਾ, ਊਪਜੈ ਦਲੈਂਕੜਾਂ ਦੇ ਨਾਲ, ਊਪਜੈ ਭਾਈ, ਸੋ ਆਤਮ ਤਤ ਵਿਚਾਰੀ ਰਹਾਉ। ਸਾਸਤ ਵੇਦ ਬਕੈ ਖੜੋ ਭਾਈ, ਭਾਈ ਤੇ ਵਿਸਰਾਮ ਲਾਉਣਾ। ਬਕੈ ਪਾਠ ਸੰਗਤ ਜੀ ਪੋਲਾ, ਬਕੈ ਨਹੀਂ ਕਹਿਣਾ, ਬਕੈ। ਖੜੋ ਭਾਈ ਕਰਮ ਕਰੋ ਸੰਸਾਰੀ, ਪਾਖੰਡ ਮੈਲ ਨਾ ਚੂਕਈ ਭਾਈ, ਚੂਕਈ ਭਾਈ, ਭਾਈ ਤੇ ਵਿਸਰਾਮ ਹੈ। ਅੰਤਰ ਮੈਲ ਵਿਕਾਰੀ, ਇਨ ਬਿਧ ਡੂਬੀ ਮਾਕੁਰੀ ਭਾਈ, ਭਾਈ ਤੇ ਵਿਸਰਾਮ ਹੈ। ਸੰਗਤ ਜੀ ਧਿਆਨ ਰੱਖਣਾ। ਊਂਡੀ ਸਿਰ ਕੈ ਭਾਰੀ, ਕੱਕੇ ਦੁਲਾਵਾਂ ਕੈ ਭਾਰੀ, ਦੁਰਮਤ ਘਣੀ ਵਿਗੂਤੀ ਭਾਈ, ਦੂਜੈ ਭਾਏ ਖੁਆਈ, ਦੂਜੈ ਭਾਏ ਖੁਆਈ। ਬਿਨ ਸਤਿਗੁਰ ਨਾਮ ਨ ਪਾਈਐ ਭਾਈ, ਬਿਨ ਨਾਮੈ ਭਰਮ ਨ ਜਾਈ। ਸਤਿਗੁਰ ਸੇਵੇ ਤਾ ਸੁਖ ਪਾਏ ਭਾਈ, ਆਵਣ ਜਾਣ ਰਹਾਈ। ਸਾਚ ਸਹਿਜ ਗੁਰ ਤੇ ਉਪਜੈ ਭਾਈ, ਮਨ ਨਿਰਮਲ ਸਾਚ ਸਮਾਈ। ਗੁਰ ਸੇਵੇ ਸੋ ਬੂਝੈ ਭਾਈ, ਬੂਝੈ ਭਾਈ। ਗੁਰ ਬਿਨ ਮਗ ਨਾ ਪਾਏ, ਗੁਰ ਬਿਨ ਮਗ ਨਾ ਪਾਈ, ਜਿਸ ਅੰਤਰ ਲੋਭ ਕੇ ਕਰਮ ਕਮਾਵੈ ਭਾਈ। ਭਾਈ ਤੇ ਵਿਸਰਾਮ ਸਾਰੇ ਸੰਗਤ ਜੀ। ਕੂੜ ਬੋਲ ਬਿਖ ਖਾਈ, ਪੰਡਤ ਦਹੀ ਵਿਲੋਈਐ ਭਾਈ, ਵਿੱਚੋਂ ਨਿਕਲੈ ਤੱਥ, ਨਿਕਲੇ ਨਹੀਂ ਪੜ੍ਹਨਾ, ਨਿਕਲੈ। ਜਲ ਮਥੀਐ ਜਲ ਦੇਖੀਐ ਭਾਈ, ਇਹੋ ਜਗ ਏਹਾ ਵਥ। ਗੁਰ ਬਿਨ ਭਰਮ ਵਿਗੂਚੀਐ ਭਾਈ, ਘਟ ਦਿਓ ਘਟ ਘਟ ਦਿਓ ਅਲਖ। ਇਸ ਪੰਕਤੀ ਦੇ ਜਿਹੜੇ ਹੁਕਮਨਾਮੇ ਦੇ ਵਿਸਰਾਮ ਨੇ ਭਾਈ ਤੇ ਸਾਰੇ ਲਾਉਣੇ ਆ। ਜੇ ਅੱਗੇ ਪਿੱਛੇ ਕਿਤੇ ਆਉਣਗੇ ਤੇ ਸੰਗਤ ਜੀ ਉਹ ਦੱਸ ਦਿੱਤੇ ਜਾਣਗੇ। ਘਟ ਘਟ ਦਿਓ ਅਲਖ, ਇਹੋ ਜਗ ਤਾਗੋ ਸੂਤ ਕੋ ਭਾਈ, ਦਹਿ ਦਿਸ ਬਾਧੋ ਮਾਏ, ਦਹਿ ਦਿਸ ਬਾਧੋ ਮਾਏ। ਬਿਨ ਗੁਰ ਗਾਠ ਨ ਛੂਟਈ ਭਾਈ, ਥਾਕੇ ਕਰਮ ਕਮਾਏ। ਬਿਨ ਗੁਰ ਗਾਠ ਨ ਛੂਟਈ ਭਾਈ, ਥਾਕੇ ਕਰਮ ਕਮਾਏ। ਇਹੋ ਜਗ ਭਰਮ ਭੁਲਾਇਆ ਭਾਈ, ਕਹਿਣਾ ਕਿਛੂ ਨਾ ਜਾਏ। ਗੁਰ ਮਿਲਿਐ ਭਉ ਮਨ ਵਸੈ ਭਾਈ। ਵਸੇ ਨਹੀਂ ਪੜ੍ਹਨਾ, ਵਸੈ ਦੁਲਾਵਾਂ ਦੇ ਨਾਲ। ਭੈ ਮਰਨਾ ਸਚ ਲੇਖ, ਮੱਜਨ ਦਾਨ ਚੰਗਿਆਈਆ ਭਾਈ। ਦਰਗਹਿ ਨਾਮ ਵਸੇਖ, ਗੁਰ ਅੰਕਸ ਜਿਨ ਨਾਮ ਦ੍ਰਿੜਾਇਆ ਭਾਈ। ਮਨ ਵਸਿਆ ਚੂਕਾ ਭੇਖ, ਇਹੋ ਤਨ ਹਾਟ ਸਰਾਫ ਕੋ ਭਾਈ। ਵਖਰ ਨਾਮ ਅਪਾਰ, ਇਹੋ ਵਖਰ ਵਾਪਾਰੀ ਸੋ ਦ੍ਰਿੜੈ ਭਾਈ। ਦ੍ਰਿੜੈ ਦੁਲਾਵਾਂ ਦੇ ਨਾਲ ਜਲਦੀ ਨਾਲ ਪੜ੍ਹਨਾ, ਪੈਰ ਵਿੱਚ ਅੱਧਾ ਰਰ ਲੱਗਾ ਹੈ। ਦ੍ਰਿੜੈ ਭਾਈ। ਗੁਰ ਸ਼ਬਦ ਕਰੇ ਵਿਚਾਰ, ਧੰਨ ਵਾਪਾਰੀ ਨਾਨਕਾ ਭਾਈ, ਮੇਲ ਕਰੇ ਵਾਪਾਰ। ਧੰਨ ਵਾਪਾਰੀ ਨਾਨਕਾ ਭਾਈ, ਮੇਲ ਕਰੇ ਵਾਪਾਰ। ਸੰਗਤ ਜੀ, ਇਸ ਹੁਕਮਨਾਮੇ ਦਾ ਜਦੋਂ ਆਪਾਂ ਹੁਕਮਨਾਮਾ ਲਵਾਂਗੇ, ਤਿੰਨ ਪੰਕਤੀਆਂ ਪੜ੍ਹ ਕੇ ਹੀ, ਜਿਵੇਂ ਆਪਾਂ ਸ਼ੁਰੂਆਤ ਕੀਤੀ ਹੈ ਤਿੰਨ ਪੰਕਤੀਆਂ ਪੜ੍ਹ ਕੇ, ਤਿੰਨ ਪੰਕਤੀਆਂ ਪੜ੍ਹ ਕੇ ਸਮਾਪਤੀ ਕਰਨੀ ਹੈ। ਦੋ ਨਹੀਂ ਪੜ੍ਹਨੀਆਂ, ਦੋ ਪੜ੍ਹਾਂਗੇ ਦੋ ਪਦਿਆਂ ਦੇ ਵਿੱਚ। ਇਹ ਤਿਤੁਕੀ ਦੇ ਵਿੱਚ ਆਪਾਂ ਹੁਕਮਨਾਮਾ ਲੈ ਰਹੇ ਹਾਂ ਤੇ ਤਿੰਨ ਪੰਕਤੀਆਂ ਪੜ੍ਹਨੀਆਂ। ਜੇ ਚੌਪਦਿਆਂ ਵਿੱਚ ਆ ਰਿਹਾ ਹੁਕਮਨਾਮਾ, ਇਸ ਦੀ ਵੀਡੀਓ ਆਪਾਂ ਕੱਲ੍ਹ ਪਾਈ ਹੋਈ ਹੈ ਚੌਪਦਿਆਂ ਵਾਲੀ, ਉੱਥੇ ਫਿਰ ਚਾਰ ਪੰਕਤੀਆਂ ਪੜ੍ਹ ਕੇ ਹੁਕਮਨਾਮਾ ਸਾਹਿਬ ਲੈਣਾ ਤੇ ਸ਼ੁਰੂਆਤ ਕਰਨੀ ਹੈ ਤੇ ਸਮਾਪਤੀ ਵੀ ਚਾਰ ਪੰਕਤੀਆਂ ਪੜ੍ਹ ਕੇ। ਇਹ ਤਿਤੁਕੀ ਵਾਲੇ ਸ਼ਬਦ ਨੇ, ਇਹ ਤਿੰਨ ਲਾਈਨਾਂ ਪੜ੍ਹ ਕੇ ਫਿਰ ਪਦ ਪੂਰਾ ਹੁੰਦਾ। ਸੰਗਤ ਜੀ ਧਿਆਨ ਰੱਖਣਾ। ਸੋ ਇਸ ਆਪ ਜੀ ਨੇ ਇਸ ਪਾਵਨ ਪਵਿੱਤਰ ਸ਼ਬਦ ਦੀ ਵਿਚਾਰ ਸੰਥਿਆ ਸਰਵਣ ਕੀਤੀ ਹੈ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।